ਤੇ ਇਸ ਕਰਕੇ ਸ਼ੀ ਸਟੈਂਡ ਸਸਪੈਂਡਡ ਜੀ, ਉਹਨੂੰ ਸਸਪੈਂਡ ਕੀਤਾ ਜਾਏਗਾ। ਔਰ ਮੈਂ ਸਖਤ ਵਾਰਨਿੰਗ ਦੇਣਾ ਚਾਹੁੰਦਾ ਵੀ ਜੇ ਤੁਸੀਂ ਸਰਕਾਰੀ ਨੌਕਰੀ ਕਰਨੀ ਹੈ, ਆਪਣੀ ਇਮਾਨਦਾਰੀ ਨਾਲ ਕਰੋ। ਤੁਸੀਂ ਆਪਣੀ ਪ੍ਰੈਕਟਿਸ ਕਰਨੀ ਹੈ, ਰਿਜ਼ਾਈਨ ਕਰਕੇ ਪ੍ਰੈਕਟਿਸ ਕਰ ਲਓ, ਬਟ ਤੁਸੀਂ ਸਰਵਿਸ ਦੇ ਵਿੱਚ ਰਹਿ ਕੇ ਤੇ ਤੁਸੀਂ ਆਪਣੇ ਪੂਰੀ ਲਗਨ ਦੇ ਨਾਲ, ਸ਼ਰਧਾ ਦੇ ਨਾਲ, ਪੇਸ਼ੈਂਟ ਪ੍ਰਤੀ ਹਮਦਰਦੀ ਵਾਲੇ ਰਵੱਈਏ ਦੇ ਨਾਲ ਔਰ ਐਮਪਥੀ ਦੇ ਨਾਲ ਜਿਹੜਾ ਹੈਗਾ ਕੰਮ। ਉਸ ਤੋਂ ਬਾਅਦ ਇਹਨਾਂ ਦਾ ਲਾਇਸੈਂਸ ਵੀ ਕੈਂਸਲ ਹੋ ਸਕਦਾ, ਇਹਨਾਂ ਦੇ ਖਿਲਾਫ ਕੇਸ ਵੀ ਰਜਿਸਟਰ ਹੋ ਸਕਦਾ ਔਰ ਸਖਤ ਤੋਂ ਸਖਤ ਸਜ਼ਾ ਜਿਹੜੀ ਐਗਜ਼ੈਂਪਲਰੀ ਪਨਿਸ਼ਮੈਂਟ ਦੇਵਾਂਗਾ, ਕਿਉਂਕਿ ਸਾਡੇ ਕੋਲੇ ਬਹੁਤ
Punjab ਦੇ ਸਿਹਤ ਮੰਤਰੀ ਬਲਬੀਰ ਸਿੰਘ ਨੇ ਵੱਡਾ ਐਕਸ਼ਨ ਲਿਆ ਹੈ। ਸਿਹਤ ਮਹਿਕਮੇ ਦਾ ਇਹ ਵੱਡਾ ਐਕਸ਼ਨ ਖੰਨਾ ਦੇ ਸਿਵਲ ਹਸਪਤਾਲ ਦੇ ਵਿੱਚ ਲਿਆ ਗਿਆ ਹੈ। ਗਾਇਨਾਕੋਲੋਜਿਸਟ dr kavita sharma ਨੂੰ ਸਸਪੈਂਡ ਕਰ ਦਿੱਤਾ ਗਿਆ ਹੈ। ਦਰਅਸਲ ਬੀਤੇ ਦਿਨੀ ਖੰਨਾ ਦੇ ਸਿਵਲ ਹਸਪਤਾਲ ਦੇ ਵਿੱਚ ਇੱਕ ਗਰਭਵਤੀ ਔਰਤ ਦਾ ਸਮੇਂ ਸਿਰ ਇਲਾਜ ਨਾ ਹੋਣ ਦੇ ਕਾਰਨ ਉਸ ਦੇ ਬੱਚੇ ਦੀ ਮੌਤ ਹੋ ਗਈ ਸੀ, ਜਿਸ ਤੋਂ ਬਾਅਦ ਸਿਹਤ ਵਿਭਾਗ ਦੇ ਵੱਲੋਂ ਇਹ ਵੱਡਾ ਐਕਸ਼ਨ ਲਿਆ ਗਿਆ ਹੈ। ਸਿਹਤ ਮੰਤਰੀ ਨੇ ਗਾਇਨਾਕੋਲੋਜਿਸਟ dr kavita sharma ਨੂੰ ਸਸਪੈਂਡ ਕਰ ਦਿੱਤਾ ਹੈ। ਡਿਊਟੀ ਦੇ ਵਿੱਚ ਲਾਪਰਵਾਹੀ ਵਰਤਣ ਵਾਲੀ dr kavita sharma ਨੂੰ ਸਸਪੈਂਡ ਕੀਤਾ ਗਿਆ ਹੈ। 4 ਦਿਨ ਪਹਿਲਾਂ ਇਹ ਡਾਕਟਰ ਬਿਨਾਂ ਦੱਸੇ ਸਟੇਸ਼ਨ ਛੱਡ ਕੇ ਚਲੀ ਗਈ ਸੀ। ਐਸਐਮਓ ਦੇ ਫੋਨ ਕਰਨ ਤੇ ਵੀ ਵਾਪਸ ਡਿਊਟੀ ਤੇ ਨਹੀਂ ਆਈ ਸੀ, ਜਿਸ ਕਰਕੇ ਨਵਜੰਮੀ ਬੱਚੀ ਦੀ ਮੌਤ ਹੋ ਗਈ ਸੀ। ਮਹਿਲਾ ਦੀ ਜਾਨ ਐਸਐਮਓ ਨੇ ਖੁਦ ਆਪਰੇਸ਼ਨ ਕਰਕੇ ਬਚਾਈ ਸੀ। ਸਿਹਤ ਮੰਤਰੀ ਬਲਬੀਰ ਸਿੰਘ ਨੇ ਬਾਕੀ ਡਾਕਟਰਾਂ ਨੂੰ ਵੀ ਚੇਤਾਵਨੀ ਦਿੱਤੀ ਹੈ, ਜੇਕਰ ਕੋਈ ਆਪਣੀ ਡਿਊਟੀ ਦੇ ਵਿੱਚ ਲਾਪਰਵਾਹੀ ਵਰਤੇਗਾ ਤਾਂ ਉਸ ਦੇ ਉੱਪਰ ਵੀ ਸਖਤ ਐਕਸ਼ਨ ਲਿਆ ਜਾਵੇਗਾ।
ਉਹਦਾ ਕੰਡਕਟ ਜਿਹੜਾ ਹੈਗਾ ਉਹ ਮਤਲਬ ਕਿ ਮੈਡੀਕਲ ਐਥਿਕਸ ਦੀ ਵੀ ਵਾਇਲੇਸ਼ਨ ਹੈ, ਲਾਅ ਦੀ ਵੀ ਵਾਇਲੇਸ਼ਨ ਹੈ। ਇਹ ਮਤਲਬ ਕੋਈ ਗਲਤੀ ਨਹੀਂ ਹੈ, ਗੁਨਾਹ ਹੈ ਇਹ ਬਹੁਤ ਵੱਡਾ। ਔਰ ਜਿਹੜੀ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ bhagwant mann ਜੀ ਔਰ ਸਾਡੀ ਜਿਹੜੀ ਨੈਸ਼ਨਲ ਲੀਡਰਸ਼ਿਪ ਹੈ, ਚਾਹੇ ਅਰਵਿੰਦ ਕੇਜਰੀਵਾਲ ਜੀ ਹੋਣ ਔਰ ਮਨੀਸ਼ ਸਿਸੋਦੀਆ ਜੀ, ਕਿਸੇ ਕਿਸਮ ਦੀ ਵੀ ਕਰਪਸ਼ਨ ਦੀ, ਚਾਹੇ ਉਹ ਫਾਈਨੈਂਸ਼ੀਅਲ ਹੋਵੇ, ਮੋਰਲ ਹੋਵੇ ਜਾਂ ਕੋਈ ਹੋਰ ਕਿਸੇ ਤਰ੍ਹਾਂ ਦੀ ਗ੍ਰੈਟੀਫਿਕੇਸ਼ਨ ਦੀ ਹੋਵੇ। ਔਰ ਲੇਡੀ ਡਾਕਟਰ ਦੀਆਂ ਪਹਿਲਾਂ ਵੀ ਕੰਪਲੇਂਟਸ ਆਉਂਦੀਆਂ ਸੀ, ਅਸੀਂ ਉਹਨੂੰ ਬੜੀ ਵਾਰੀ ਸਮਝਾਉਣ ਦੀ ਕੋਸ਼ਿਸ਼ ਕੀਤੀ ਐਸਐਮਓ ਸਾਹਿਬ ਨੇ, ਸਿਵਲ ਸਰਜਨ ਮੈਡਮ ਨੇ ਔਰ ਅਸੀਂ, ਲੇਕਿਨ ਜਿਹੜਾ ਇਹ ਵਾਲਾ ਵਾਕਿਆ ਹੋਇਆ ਇਹਦੇ ਵਿੱਚ ਐਸਐਮਓ ਸਾਹਿਬ ਨੇ ਖੁਦ ਫੋਨ ਕੀਤਾ ਜੀ। ਮੈਂ ਇਹਦੇ ਬਾਵਜੂਦ ਵੀ ਜਦੋਂ ਇਹਦੀ ਖਬਰ ਆਈ ਹੈ ਜੀ, ਮੇਰੇ ਕੋਲ ਜਦੋਂ ਖਬਰ ਪਹੁੰਚੀ ਹੈ ਤਾਂ ਮੈਂ 3 ਮੈਂਬਰੀ ਕਮੇਟੀ ਜਿਹਦੇ 'ਚ ਇੱਕ ਐਸਐਮਓ ਸਾਹਿਬ ਔਰ 2 ਗਾਇਨਾਕੋਲੋਜਿਸਟ ਨੂੰ ਭੇਜਿਆ। ਉਹਨਾਂ ਨੇ ਪੂਰੀ ਇਨਕੁਆਇਰੀ ਕਰਕੇ ਉਹਨਾਂ ਨੇ ਪ੍ਰਾਈਮਾ ਫੇਸ਼ੀ ਉਹਨਾਂ ਨੇ ਕਿਹਾ ਵੀ ਲੇਡੀ ਡਾਕਟਰ ਦੀ ਜਿਹੜੀ ਹੈਗੀ ਆ ਉਹ ਗਲਤੀ ਆ, ਤੇ ਕਿਉਂਕਿ ਜੋ ਮਾਨ ਗਵਰਨਮੈਂਟ ਦੀ ਪਾਲਿਸੀ ਆ, ਅਸੀਂ ਬਿਲਕੁਲ ਇਸ ਤਰ੍ਹਾਂ ਦੀ ਜਿਹੜੀ ਕੋਈ ਵੀ ਜਿਹੜਾ ਮਿਸਬਿਹੇਵੀਅਰ ਆ ਉਹ ਟੋਲਰੇਟ ਨਹੀਂ ਕਰਦੇ। ਤੇ ਇਸ ਕਰਕੇ ਸ਼ੀ ਸਟੈਂਡ ਸਸਪੈਂਡਡ ਜੀ, ਉਹਨੂੰ ਸਸਪੈਂਡ ਕੀਤਾ ਜਾਏਗਾ। ਔਰ ਮੈਂ ਸਖਤ ਵਾਰਨਿੰਗ ਦੇਣਾ ਚਾਹੁੰਦਾ ਵੀ ਜੇ ਤੁਸੀਂ ਸਰਕਾਰੀ ਨੌਕਰੀ ਕਰਨੀ ਹੈ, ਆਪਣੀ ਇਮਾਨਦਾਰੀ ਨਾਲ ਕਰੋ। ਤੁਸੀਂ ਆਪਣੀ ਪ੍ਰੈਕਟਿਸ ਕਰਨੀ ਹੈ, ਰਿਜ਼ਾਈਨ ਕਰਕੇ ਪ੍ਰੈਕਟਿਸ ਕਰ ਲਓ, ਬਟ ਤੁਸੀਂ ਸਰਵਿਸ ਦੇ ਵਿੱਚ ਰਹਿ ਕੇ ਤੇ ਤੁਸੀਂ ਆਪਣੇ ਪੂਰੀ ਲਗਨ ਦੇ ਨਾਲ, ਸ਼ਰਧਾ ਦੇ ਨਾਲ, ਪੇਸ਼ੈਂਟ ਪ੍ਰਤੀ ਹਮਦਰਦੀ ਵਾਲੇ ਰਵੱਈਏ ਦੇ ਨਾਲ ਔਰ ਐਮਪਥੀ ਦੇ ਨਾਲ ਜਿਹੜਾ ਹੈਗਾ ਕੰਮ ਕਰਨਾ। ਕਿਉਂਕਿ ਤੁਹਾਨੂੰ ਅਸੀਂ ਦੇਖੋ, ਮੈਂ ਡਾਕਟਰ ਨੂੰ ਅਸੀਂ ਐਕਸੈਪਸ਼ਨ ਕੀਤੀ ਆ ਮਾਨ ਸਾਹਿਬ ਨੇ, ਸਾਡੇ ਮੁੱਖ ਮੰਤਰੀ ਸਾਹਿਬ ਨੇ, ਇਹਨਾਂ ਨੂੰ ਜਿਹੜਾ ਟਾਈਮ ਬਾਉਂਡ ਸਕੇਲ ਮਤਲਬ 5, 10, 15 ਸਾਲ ਬਾਅਦ ਇਹ ਸ਼ੋਰਟ ਪ੍ਰਮੋਸ਼ਨ ਜਿਹੜੀ ਹੈਗੀ ਆ ਉਹ ਸਿਰਫ ਡਾਕਟਰਸ ਨੂੰ ਦਿੱਤੀ ਹੈ, ਕਿਉਂਕਿ ਸਾਡੇ ਕੋਲੇ ਸ਼ਾਰਟੇਜ ਆ, ਸਾਨੂੰ ਪਤਾ ਹੈਗਾ। ਇਸੇ ਕਰਕੇ ਸ਼ਾਇਦ ਮੈਂ ਰਿਲਕਟੈਂਟ ਹੁੰਦਾ ਐਕਸ਼ਨ ਲੈਣ ਲੱਗੇ, ਬਟ ਜਦੋਂ